ਰੁਪਿੰਦਰ, ਦੱਸਣ ਨੂੰ ਤੇ ਨਾ ਮੈਂ ਆਪਣੇ ਪਿੱਛੇ ਸਭ ਕੁਝ ਦੱਸ ਸਕਦੀ ਹਾਂ, ਪਰ ਮੈਂ ਦੱਸਦੀ ਨਹੀਂ ਹੈਗੀ। ਤੈਨੂੰ ਤੇ ਪਤਾ ਹੀ ਆ ਵੀ ਉਹ ਵੀ ਵਿਚਾਰੇ ਨਾ ਪਿੱਛਿਓਂ ਕਿੰਨੇ ਗਰੀਬ ਆ। ਮੈਂ ਉਹਨਾਂ ਨੂੰ ਦੱਸ ਕੇ ਨਾ ਕੋਈ ਦੁੱਖ ਨਹੀਂ ਦੇਣਾ ਚਾਹੁੰਦੀ। ਚਲੋ ਮੇਰੇ ਨਾਲ ਤੇ ਜੋ ਬਣ ਡਿਆ ਬਣ ਹੀ ਡਿਆ।
ਉਹਨੇ ਕਹਿਣਾ ਵਾ ਉਹ ਅਗਲਾ ਬਾਹਰ ਰਹਿੰਦਾ ਵਾ, ਪਿਓ ਤੁਹਾਡੇ ਸਿਰ ਤੇ ਹੰਨੀ ਆ, ਤੂੰ ਆਹ ਕੰਮ ਕੀਤਾ ਆਪਣੇ ਵੱਡੇ ਭਰਾ ਨਾਲ, ਸਾਨੂੰ ਸ਼ਰਮ ਨਹੀਂ ਆਈ ਉਹ ਮਾੜੀ ਮੋਟੀ?
ਅਸੀਂ ਕੋਈ ਮਾੜਾ ਕੰਮ ਨਹੀਂ ਕੀਤਾ ਹੈਗਾ, ਜੋ ਵੀ ਕੀਤਾ ਨਾ ਚੰਗਾ ਹੀ ਕੀਤਾ ਵਾ।
ਇਹ ਤੇਰੇ ਕਾਗਜ਼ਾਂ ਵਿੱਚ ਵਾ, ਅਸੀਂ ਮਾੜਾ ਕੰਮ ਨਹੀਂ ਕੀਤਾ। ਮੈਨੂੰ ਪਤਾ ਵਾ ਨਾ, ਮੈਂ ਯਾਰ ਬੰਦਿਆਂ 'ਚ ਬਹਿਣਾ ਬਾਹਰ ਜਾ ਕੇ।
ਹਜੇ ਤੇ ਘਰ ਨਾ।
ਨਹੀਂ ਨਹੀਂ ਭੂਆ ਜੀ, ਮੈਂ ਨਹੀਂ ਚਾਹੁੰਦੀ ਕਿ ਤੁਸੀਂ ਆਪਣਾ ਹਿੱਸਾ ਲੈ ਕੇ ਨਾ ਮੈਨੂੰ ਦਿਓ। ਮੈਂ ਤਾਂ ਬਸ ਇਹੋ ਚਾਹੁੰਦੀ ਹਾਂ ਕਿ ਬਸ ਸਾਡਾ ਹਿੱਸਾ ਸਾਨੂੰ ਮਿਲ ਜੇ। ਮੈਂ ਤੁਹਾਡਾ ਹਿੱਸਾ ਲੈ ਕੇ ਕੀ ਕਰਨਾ?
ਉਹ ਤੇ ਪੁੱਤ ਚੰਗਾ ਕੀਤਾ ਚੱਲ ਗਿਆ ਵਾ, ਇਹਨਾਂ ਦੇ ਮੱਥੇ ਨਾ ਹੀ ਲੱਗੇ ਤੇ ਚੰਗਾ ਵਾ। ਕੋਈ ਗੱਲ ਨਹੀਂ, ਆ ਲੈਂਦੇ ਜਰਾ ਕਿ ਇੱਕ ਵਾਰੀ ਘਰ ਇਹਨਾਂ ਨੂੰ, ਚੰਗੀ ਤਰ੍ਹਾਂ ਮੱਤ ਦਊਂਗੀ ਇਹਨਾਂ ਨੂੰ।
ਲਵਲੀ, ਆਹ ਦਲਜੀਤ ਦਾ ਹਾਲ ਵੇਖ ਲਾ, ਪੈਲੀ ਪੁਲੀ ਸਾਰੀ ਨਾ ਕਰਾ ਲਈ ਉਹ ਤੇ ਆ ਵਿਚਾਰੀ ਨੂੰ ਘਰੋਂ ਕੱਢਤਾ।
ਉਹ ਅਸੀਂ ਤਾਂ ਅੱਗੇ ਗੱਲਾਂ ਕਰਨ ਦੇ ਕਿ 2 ਦਿਨ ਹੋ ਗਏ ਆ ਵਿਚਾਰੀ ਨੂੰ ਇੱਥੇ ਆਈ ਨੂੰ, ਤੇ ਨਾ ਉਹਨਾਂ ਦਾ ਕੋਈ ਫੋਨ ਹੀ ਆਇਆ ਤੇ ਨਾ ਆਪ ਹੀ ਆਏ। ਕਿੰਨੀ ਕੁ ਦੂਰ ਆ ਭਲਾ ਇੱਥੇ?